Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾ ਰਹੀ ਸੀ ਕਰੇਲੇ, ਉਹ ਵੀ ਭਰ ਕੇ ਔਰ ਬਿਲਕੁਲ ਨਵੇਂ ਸਟਾਈਲ ਦੇ ਨਾਲ ਔਰ ਹੈਲਦੀ ਵੇ ਦੇ ਨਾਲ। ਮੈਂ ਬਿਲਕੁਲ ਦੇਖ ਲਓ ਵਿੱਚੋਂ ਖਾਲੀ ਕਰ ਦਿੱਤੇ ਨੇ ਕਰੇਲੇ ਔਰ ਸਾਰਾ ਮਟੀਰੀਅਲ ਵਿੱਚੋਂ ਨਿਕਾਲ ਦਿੱਤਾ। ਅਗਰ ਤੁਹਾਡਾ ਦਿਲ ਕਰਦਾ ਹੈ, ਤੁਸੀਂ ਇਹ ਗ੍ਰਾਈਂਡ ਕਰਕੇ ਵਿੱਚ ਪਾ ਸਕਦੇ ਹੋ ਮਟੀਰੀਅਲ ਦੇ। ਅਗਰ ਨਹੀਂ ਮਨ ਕਰਦਾ, ਬੱਚੇ ਨਹੀਂ ਖਾਂਦੇ, ਤਾਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਕਰੇਲਿਆਂ ਨੂੰ ਫਰਾਈ ਕਰਾਂਗੇ। ਸਿੰਪਲ ਬਿਲਕੁਲ ਕਰੇਲਿਆਂ ਨੂੰ ਫਰਾਈ ਕਰਾਂਗੇ। ਹਲਕਾ ਜਿਹਾ ਉਂਗਲ ਦੇ ਨਾਲ ਨਮਕ ਲਗਾ ਕੇ, ਵਿੱਚ ਲਗਾ ਕੇ ਤੇ ਇਹਨੂੰ ਫਰਾਈ ਕਰਾਂਗੇ। ਹੁਣ ਅਸੀਂ ਮਟੀਰੀਅਲ ਇਹਦੇ ਵਿੱਚ ਕੀ ਪਾਣਾ? ਮੈਂ ਇਹਨਾਂ ਨੂੰ ਚੌਪ ਕਰਨ ਲੱਗੀ ਹਾਂ। ਪਿਆਜ਼, ਟਮਾਟਰ, ਅਦਰਕ ਲਸਣ ਦੀ ਪੇਸਟ ਹੈ ਮੇਰੇ ਕੋਲ ਔਰ ਮੈਂ ਚਾਰ ਕੁ ਹਰੀਆਂ ਮਿਰਚਾਂ ਲਈਆਂ, ਥੋੜ੍ਹਾ ਕਰਾਰਾਪਨ ਆ ਜਾਂਦਾ। ਅਗਰ ਨਹੀਂ ਤੁਸੀਂ ਖਾਣਾ ਚਾਹੁੰਦੇ ਤੇ ਇਹਨੂੰ ਮਿਰਚਾਂ ਨੂੰ ਸਕਿਪ ਕਰ ਸਕਦੇ ਹੋ, ਲਾਲ ਵਾਲੀ ਮਿਰਚ ਵੀ ਪਾ ਸਕਦੇ ਹੋ, ਪਰ ਇਹਨਾਂ ਦੇ ਨਾਲ ਹਰੀ ਮਿਰਚ ਦਾ ਬਹੁਤ ਹੀ ਵਧੀਆ ਕੰਬੀਨੇਸ਼ਨ ਹੈ, ਬਹੁਤ ਹੀ ਵਧੀਆ ਟੇਸਟ ਲੱਗਦਾ ਇਹਦਾ। ਤੇ ਇੱਕ ਵਾਰੀ ਇਹਨੂੰ ਜ਼ਰੂਰ ਮੇਰੀ ਰੈਸਪੀ ਨੂੰ ਬਣਾ ਕੇ ਦੇਖਣਾ। ਹੁਣ ਸਭ ਤੋਂ ਪਹਿਲੇ ਮੈਂ ਕਰੇਲਿਆਂ ਨੂੰ ਫਰਾਈ ਕਰਨ ਲੱਗੀ ਹਾਂ। ਸਿੰਪਲ ਫਰਾਈ ਕਰਾਂਗੀ ਤੇਲ ਦੇ ਵਿੱਚ ਔਰ ਤੇਲ ਦੇ ਨਾਲ ਇਹਦਾ ਬੜਾ ਟੇਸਟ ਵਧੀਆ ਆਉਂਦਾ। ਰਿਫਾਈਨਡ ਵਗੈਰਾ ਦੇ ਵਿੱਚ ਇੰਨਾ ਨਹੀਂ ਵਧੀਆ ਦਿਲ, ਤੇ ਤੇਲ ਦੇ ਵਿੱਚ ਬਹੁਤ ਹੀ ਮਜ਼ਾ ਆਉਂਦਾ ਖਾ ਕੇ, ਕਰਾਰਾਪਨ ਜਬ ਹੁੰਦਾ ਇਹਦੇ 'ਚ, ਬਹੁਤ ਹੀ ਅੱਛਾ ਲੱਗਦਾ। ਤੇ ਅੱਜ ਅਸੀਂ ਹੁਣ ਸਭ ਤੋਂ ਪਹਿਲੇ ਇਹਨਾਂ ਨੂੰ, ਕਰੇਲਿਆਂ ਨੂੰ ਫਰਾਈ ਕਰਾਂਗੇ। ਮੈਂ ਕੜਾਹੀ ਉੱਪਰ ਰੱਖ ਦਿੱਤੀ ਹੈ ਤੇ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਤੇਲ, ਕਿਉਂਕਿ ਬਾਅਦ ਵਿੱਚ ਤੇਲ ਯੂਜ਼ ਨਹੀਂ ਹੁੰਦਾ। ਮੈਂ ਉਨਾ ਕੁ ਵਰਤਦੀ ਹਾਂ ਜਿੰਨਾ ਕੁ ਇਹਦੇ ਵਿੱਚ ਪੂਰਾ ਆ ਜਾਵੇ ਕਰੇਲਿਆਂ ਦੇ ਵਿੱਚ, ਕਿਉਂਕਿ ਕੌੜਾ ਕੌੜਾ ਹੋ ਜਾਂਦਾ ਫਿਰ ਜਿਹੜੀ ਸਬਜ਼ੀ 'ਚ ਪਾਓ, ਉਹਦੇ 'ਚ ਹੀ ਥੋੜ੍ਹੀ ਥੋੜ੍ਹੀ ਸਮੈਲ ਆਉਂਦੀ ਰਹਿੰਦੀ ਹੈ। ਤੇ ਤੁਸੀਂ ਉਨਾ ਕੁ ਪਾਓ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ, ਠੀਕ ਹੈ ਜੀ। ਹੁਣ ਤੇਲ ਗਰਮ ਹੋਣ ਦੀ ਵੇਟ ਕਰਾਂਗੇ। ਥੋੜ੍ਹਾ ਜਿਹਾ ਤੇਜ਼ ਕਰ ਦਿਓ। ਜਦੋਂ ਗਰਮ ਹੋ ਜਾਏਗਾ, ਫਿਰ ਅਸੀਂ ਉਸ ਤੋਂ ਬਾਅਦ ਇਹਨੂੰ ਸਲੋ ਸੇਕ ਦੇ ਉੱਤੇ ਫਰਾਈ ਕਰਾਂਗੇ, ਕਿਉਂਕਿ ਜ਼ਿਆਦਾ ਤੇਜ਼ ਕਰਾਂਗੇ ਤੇ ਜਿਹੜੇ ਕਰੇਲੇ ਨੇ ਉਹ ਸੜ ਜਾਣਗੇ। ਠੀਕ ਹੈ ਜੀ। ਹੁਣ ਅਸੀਂ ਥੋੜ੍ਹਾ ਜਿਹਾ ਨਾਲ ਹੀ ਨਮਕ ਦੀ ਜਿਹੜੀ ਡੱਬੀ ਉਹ ਕੋਲ ਹੀ ਰੱਖਾਂਗੇ। ਹਲਕਾ ਜਿਹਾ ਉਂਗਲ ਦੇ ਨਾਲ ਟੱਚ ਕਰਕੇ ਜਰਾ ਜਿਹਾ ਤੇ ਅਸੀਂ ਉਹਨੂੰ ਨਾਲ ਹੀ ਅਸੀਂ ਫਟਾਫਟ ਫਰਾਈ ਕਰੀ ਜਾਵਾਂਗੇ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਅਸੀਂ ਇੱਕ ਉਂਗਲ ਦੇ ਨਾਲ ਜਰਾ ਜਿਹਾ ਹਲਕਾ ਜਿਹਾ ਨਮਕ ਲਾਣਾ, ਛੰਡ ਦੇਣਾ ਉਂਗਲ ਨੂੰ ਔਰ ਕਰੇਲਾ ਪਕੜ ਕੇ ਇਹਦਾ ਮੂੰਹ ਜਰਾ ਕੁ ਖੋਲ੍ਹ ਕੇ ਤੇ ਇਹਦੇ ਵਿੱਚ ਅਸੀਂ ਕੀ ਕਰਾਂਗੇ, ਨਮਕ ਭਰ ਦੇਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਉਂਗਲ ਦੇ ਨਾਲ ਇਸ ਤਰ੍ਹਾਂ ਨਮਕ ਲਗਾ ਕੇ ਤੇ ਅਸੀਂ ਇਹਨੂੰ ਕੜਾਹੀ ਦੇ ਵਿੱਚ ਪਾ ਦਾਂਗੇ। ਇੱਕ ਇੱਕ ਕਰਕੇ ਇਸ ਤਰ੍ਹਾਂ ਹੀ ਸਾਰੇ ਪਾਉਂਦੇ ਜਾਓ, ਜਿੰਨੇ ਕੁ ਤੁਹਾਡੇ ਇਹਦੇ ਵਿੱਚ ਆ ਜਾਂਦੇ ਨੇ, ਠੀਕ ਹੈ। ਫਿਰ ਇਹਨੂੰ ਕੱਢ ਕੇ ਫਿਰ ਦੁਬਾਰਾ ਪਾ ਲੈਣਾ। ਠੀਕ ਹੈ ਜੀ।
ਹਾਂਜੀ, ਮੈਂ ਸੇਕ ਬਿਲਕੁਲ ਸਿਮ ਤੇ ਕਰ ਦਿੱਤਾ ਹੈ। ਜਿੰਨੇ ਕੁ ਤੁਹਾਡੇ ਕਰੇਲੇ ਵਿੱਚ ਆਉਂਦੇ ਨੇ, ਤੁਸੀਂ ਓਨੇ ਕੁ ਪਾਓ ਤਾਂ ਕਿ ਅੱਛੀ ਤਰ੍ਹਾਂ ਤੇਲ 'ਚ ਡੁੱਬ ਜਾਣ। ਮੇਰੇ ਪੰਜ ਕੁ ਕਰੇਲੇ ਰਹਿ ਗਏ ਨੇ, ਮੈਂ ਬਾਅਦ ਵਿੱਚ ਪਾਵਾਂਗੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਨਾਲ ਨਾਲ ਫਰਾਈ ਕਰੀ ਜਾਓ ਤੇ ਨਾਲ ਨਾਲ ਨਿਕਾਲ ਕੇ ਰੱਖੀ ਜਾਓ। ਉਸ ਤੋਂ ਅੱਗੇ ਦੇਖਦੇ ਹਾਂ ਕੀ ਬਣਾਉਣਾ, ਠੀਕ ਹੈ ਜੀ। ਕਿਸ ਤਰ੍ਹਾਂ ਮਸਾਲਾ ਅਸੀਂ ਤਿਆਰ ਕਰਨਾ ਤੇ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਪਹਿਲੇ ਕਰੇਲਿਆਂ ਨੂੰ ਅੱਛੀ ਤਰ੍ਹਾਂ ਫਰਾਈ ਹੋ ਜਾਣ ਦਿਓ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਬਿਲਕੁਲ ਲਾਲ ਕਰਨੇ ਨੇ, ਇਹਨੂੰ ਅੱਛੀ ਤਰ੍ਹਾਂ ਲਾਲ ਹੋ ਜਾਣ, ਫਿਰ ਨਿਕਾਲਣੇ ਨੇ। ਕੱਚੇ ਕੱਚੇ ਨਹੀਂ ਨਿਕਾਲਣੇ, ਫਿਰ ਮਜ਼ਾ ਨਹੀਂ ਆਉਂਦਾ, ਕੱਚੇ ਰਹਿ ਜਾਂਦੇ। ਅੱਛੀ ਤਰ੍ਹਾਂ ਬਿਲਕੁਲ ਲਾਲ ਹੋ ਜਾਣ, ਫਿਰ ਨਿਕਾਲਣੇ ਨੇ ਤੁਸੀਂ, ਠੀਕ ਹੈ ਜੀ। ਹਾਂਜੀ, ਹੁਣ ਇੱਧਰ ਅਸੀਂ ਆਪਣਾ ਮਸਾਲਾ ਤਿਆਰ ਕਰ ਲੈਂਦੇ ਹਾਂ। ਇਹਨੂੰ ਚੋਪਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਸਭ ਤੋਂ ਪਹਿਲੇ। ਅਗਰ ਤੁਸੀਂ ਉਂਝ ਬਰੀਕ ਬਰੀਕ ਕੱਟਣੇ ਨੇ ਜਾਂ ਕੱਦੂਕਸ ਨਾਲ ਕਰਨੇ ਨੇ, ਉਹ ਵੀ ਕਰ ਸਕਦੇ ਹੋ, ਪਰ ਮੈਂ ਚੋਪਰ ਵਿੱਚ ਕਰਨ ਲੱਗੀ ਹਾਂ। ਸਾਰਾ ਅੱਛੀ ਤਰ੍ਹਾਂ ਇੱਕੋ ਵਾਰੀ ਗ੍ਰਾਈਂਡ ਹੋ ਜਾਣਾ। ਇਹਨੂੰ ਅਲੱਗ-ਅਲੱਗ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇੱਕੋ ਵਾਰੀ ਤੁਸੀਂ ਸਾਰਾ ਮਟੀਰੀਅਲ ਪਾਓ ਤੇ ਜਿਹੜੀ ਪੇਸਟ ਹੈ ਉਹ ਬਾਅਦ ਵਿੱਚ ਪਾ ਲਾਂਗੇ, ਕਿਉਂਕਿ ਉਹ ਤਾਂ ਵੈਸੇ ਹੀ ਪੇਸਟ ਹੁੰਦੀ ਹੈ ਪਹਿਲੇ। ਤੇ ਅਗਰ ਤੁਸੀਂ ਦੂਸਰੇ ਮਸਾਲੇ, ਅਦਰਕ ਲਸਣ ਦੂਸਰਾ ਲੈਣਾ ਚਾਹੁੰਦੇ, ਤਾਂ ਉਹ ਵੀ ਵਿੱਚ ਹੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਓ ਚੋਪਰ ਦੇ ਵਿੱਚ, ਠੀਕ ਹੈ ਜੀ। ਹਾਂਜੀ, ਮੈਂ ਸਾਰਾ ਦੇਖੋ ਇਹਦੇ 'ਚ ਚੌਪ ਕਰ ਦਿੱਤਾ ਮਟੀਰੀਅਲ। ਮੈਂ ਪੂਰਾ ਮਟੀਰੀਅਲ ਇਹਦੇ 'ਚ ਪਾਤਾ ਸੀ, ਟਮਾਟਰ, ਪਿਆਜ਼ ਔਰ ਹਰੀ ਮਿਰਚ ਔਰ ਲਸਣ ਅਦਰਕ ਦੀ ਮੈਂ ਪੇਸਟ ਪਾਵਾਂਗੀ ਔਰ ਪੂਰਾ ਗ੍ਰਾਈਂਡ ਕਰਕੇ ਰੱਖ ਦਿੱਤਾ ਹੈ। ਪਿਛਲੀ ਵਾਰੀ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਮੈਡਮ, ਤੁਹਾਡੀ ਕੜਾਹੀ ਵਧੀਆ ਨਹੀਂ ਹੈ। ਤਾਂ ਦੇਖੋ ਜੀ, ਕਈ ਤੇ ਕਿਸੇ ਦੇ ਗੁਣ ਵੇਖਦੇ ਨੇ ਤੇ ਕਈ ਕਿਸੇ ਦੇ ਔਗਣ ਵੇਖਦੇ ਨੇ। ਸਾਨੂੰ ਬਣਾਉਣ ਨਾਲ ਮਟੀਰੀਅਲ ਹੁੰਦਾ ਕਿ ਅਸੀਂ ਮਟੀਰੀਅਲ ਬਣਾ ਕੇ ਤੁਹਾਨੂੰ ਪੇਸ਼ ਕਰੀਏ, ਨਾ ਕਿ ਅਸੀਂ ਕੜਾਹੀਆਂ ਦਿਖਾਉਂਦੇ ਹਾਂ। ਘਰ 'ਚ ਰੋਜ਼ ਰੂਟੀਨ ਦੇ ਨਾਲ ਜਦੋਂ ਅਸੀਂ ਚੀਜ਼ਾਂ ਯੂਜ਼ ਕਰਨੇ ਆ ਤਾਂ ਕਾਲੀਆਂ ਤੇ ਪੈ ਹੀ ਜਾਂਦੀਆਂ ਨੇ, ਖਰਾਬ ਵੀ ਹੋ ਜਾਂਦੀਆਂ ਨੇ। ਹਰ ਰੋਜ਼ ਤੇ ਨਵੀਂ ਕੜਾਹੀ ਲਿਆਂਦੀ ਨਹੀਂ ਜਾਂਦੀ, ਠੀਕ ਹੈ ਜੀ। ਜਿਹਨੂੰ ਨਹੀਂ ਅੱਛਾ ਲੱਗਦਾ, ਬੇਸ਼ੱਕ ਨਾ ਤੁਸੀਂ ਦੇਖਿਆ ਕਰੋ, ਪਰ ਕਮੈਂਟ ਜ਼ਰੂਰ ਅੱਛੇ ਦਿਆ ਕਰੋ। ਹੁਣ ਅਸੀਂ ਅੱਛੀ ਤਰ੍ਹਾਂ ਇਹਨੂੰ ਲਾਲ ਕਰਾਂਗੇ। ਜੀ, ਮੈਂ ਪੌਣੀ ਕੱਢਣੀ ਭੁੱਲ ਗਈ ਸੀ। ਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ ਤਾਂ ਕਿ ਜਿਹੜਾ ਥੱਲੇ ਵਾਲਾ ਪਾਸਾ ਉੱਪਰ ਹੋ ਜਾਏ ਔਰ ਉੱਪਰ ਵਾਲੀ ਸਾਈਡ ਨੀਚੇ ਹੋ ਜਾਏ ਤੇ ਅੱਛੀ ਤਰ੍ਹਾਂ ਫਰਾਈ ਹੋ ਜਾਣ। ਹੁਣ ਅਸੀਂ ਪਾਉਣ ਨੂੰ ਇਹ ਵੀ ਕਰੇਲੇ ਪਾ ਸਕਦੇ ਸੀ, ਪਰ ਤੁਹਾਨੂੰ ਪਤਾ ਹੈ ਕਿ ਜਦੋਂ ਜ਼ਿਆਦਾ ਟਾਈਟ ਟਾਈਟ ਪਾਓ ਨਾ ਤੇ ਫਿਰ ਅੱਛੀ ਤਰ੍ਹਾਂ ਫਰਾਈ ਨਹੀਂ ਹੁੰਦੇ। ਤੇ ਤੁਸੀਂ ਖੁੱਲ੍ਹੇ ਜਰਾ ਭਾਂਡੇ 'ਚ ਕਰੋਗੇ ਤਾਂ ਬਹੁਤ ਅੱਛਾ ਫਰਾਈ ਹੋ ਜਾਣਗੇ। ਬੇਸ਼ੱਕ ਕੜਾਹੀ ਵੱਡੀ, ਪਰ ਮੈਂ ਥੋੜ੍ਹੇ ਥੋੜ੍ਹੇ ਕਰਕੇ ਹੀ ਕਰਾਂਗੀ, ਠੀਕ ਹੈ ਜੀ, ਕਿਉਂਕਿ ਬਾਅਦ ਵਿੱਚ ਅਸੀਂ ਇਹ ਤੇਲ ਯੂਜ਼ ਨਹੀਂ ਕਰਦੇ, ਵਿੱਚ ਸਮੈਲ ਆਉਂਦੀ ਰਹਿੰਦੀ ਹੈ। ਤੇ ਮੈਂ ਐਸੇ ਤੜਕੇ ਦੇ ਵਿੱਚ, ਐਸੇ ਦੇ ਵਿੱਚ ਹੀ ਮੈਂ ਤੜਕਾ ਲਗਾ ਲੈਣਾ ਔਰ ਐਸੇ ਮਟੀਰੀਅਲ ਨੂੰ ਭਰ ਦੇਣਾ ਇਹਦੇ 'ਚ, ਤੇ ਸਾਡਾ ਯੂਜ਼ ਹੋ ਜਾਏਗਾ ਤੇਲ ਵੀ ਤੇ ਵੇਸਟ ਵੀ ਨਹੀਂ ਹੁੰਦਾ ਤੇ ਅੱਛਾ ਵੀ ਰਹਿੰਦਾ ਵੇ, ਕਿਉਂਕਿ ਬੱਚੇ ਬਾਅਦ ਵਿੱਚ ਖਾਂਦੇ ਨਹੀਂ, ਸਮੈਲ ਆਉਂਦੀ ਹੈ। ਜਦੋਂ ਦੂਜੀਆਂ ਅਸੀਂ ਸਬਜ਼ੀਆਂ ਬਣਾਈਆਂ, ਜਿਵੇਂ ਕਿ ਅਸੀਂ ਕੋਈ ਪਨੀਰ ਦੀ ਸਬਜ਼ੀ ਬਣਾਉਣੀ ਹੈ, ਆਲੂ ਗੋਭੀ ਦੀ ਬਣਾਉਣੀ ਹੈ, ਉਹਦੇ 'ਚੋਂ ਕਰੇਲਿਆਂ ਦੀ ਸਮੈਲ ਹੀ ਆਉਂਦੀ ਰਹਿੰਦੀ ਹੈ, ਕਿਉਂਕਿ ਸੜਿਆ ਹੋਇਆ ਤੇਲ ਹੁੰਦਾ ਕਰੇਲੇ ਦਾ। ਬਾਕੀ ਸਬਜ਼ੀਆਂ ਦੇ ਵੱਲ ਅਸੀਂ ਯੂਜ਼ ਕਰ ਲੈਂਦੇ ਹਾਂ, ਪਰ ਇਹ ਜਿਹੜਾ ਹੁੰਦਾ ਨਾ, ਇਹਦੇ 'ਚ ਸਮੈਲ ਬੜੀ ਆਉਂਦੀ ਹੈ ਤੇ ਇਸ ਵਾਸਤੇ ਕੋਸ਼ਿਸ਼ ਕਰਿਆ ਕਰੋ ਕਿ ਓਨਾ ਕੁ ਤੇਲ ਪਾਓ ਜਿੰਨਾ ਯੂਜ਼ ਹੋ ਜਾਏ, ਠੀਕ ਹੈ ਜੀ। ਬਹੁਤ ਹੀ ਹੈਲਦੀ ਵੇ ਨਾਲ ਤੇ ਬਹੁਤ ਆਸਾਨ ਵੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ। ਦੇਖੋ, ਮਟੀਰੀਅਲ ਹੁਣ ਬਿਲਕੁਲ ਤਿਆਰ ਹੈ। ਇਹਦੇ ਤੁਸੀਂ ਆਪਣਾ ਨਾਲ ਨਾਲ ਕੰਮ ਕਰ ਸਕਦੇ ਹੋ, ਇਹਨੂੰ ਭੁੱਜਣ ਦਿਓ, ਫਰਾਈ ਹੋ ਰਹੇ ਨੇ ਨਾ, ਆਰਾਮ ਦੇ ਨਾਲ ਤੁਸੀਂ ਆਪਣਾ ਬਾਕੀ ਕੰਮ ਵੀ ਕਰ ਸਕਦੇ ਹੋ। ਜਿਵੇਂ ਤੁਸੀਂ ਬੱਚਿਆਂ ਨੂੰ ਜਲਦੀ ਸਵੇਰੇ ਸਕੂਲ ਭੇਜਣਾ ਹੁੰਦਾ, ਹਸਬੈਂਡ ਨੂੰ ਟਿਫਿਨ ਦੇਣਾ ਹੁੰਦਾ, ਇੱਕ ਸਾਈਡ ਤੇ ਭੁੱਜੀ ਜਾਂਦੇ ਨੇ, ਇੱਕ ਸਾਈਡ ਤੇ ਤੁਸੀਂ ਮਟੀਰੀਅਲ ਨਾਲ ਕਰ ਲਓ, ਗ੍ਰਾਈਂਡ ਕਰਕੇ ਰੱਖ ਲਓ। ਜਿਉਂ ਹੀ ਤੁਹਾਡੇ ਕਰੇਲੇ ਤਿਆਰ ਹੁੰਦੇ ਨੇ, ਐਸੇ ਤੇਲ 'ਚ ਤੁਸੀਂ ਇਹ ਮਟੀਰੀਅਲ ਸੁੱਟ ਦੇਣਾ ਤੇ ਨਾਲ ਹੀ ਫਿਰ ਨਮਕ, ਮਿਰਚ, ਮਸਾਲੇ ਪਾ ਕੇ ਇਹਦੇ ਵਿੱਚ ਭਰ ਦੇਣਾ। ਬਿਲਕੁਲ ਸਿੰਪਲ ਵੇ ਹੈ, ਬਿਲਕੁਲ ਸਿੰਪਲ ਵੇ। ਇਹਦੇ ਨਾਲ ਕੋਈ ਤੁਹਾਨੂੰ ਮਤਲਬ ਔਖਿਆਈ ਨਹੀਂ ਆਣੀ। ਸਿੰਪਲ ਤੁਸੀਂ ਹੈਲਦੀ ਵੇ ਨਾਲ ਔਰ ਸਿੰਪਲ ਵੇ ਨਾਲ ਬਣਾ ਸਕਦੇ ਹੋ। ਤੇ ਰਾਤੀ ਮੈਂ ਕਰੇਲਿਆਂ ਨੂੰ ਅੱਛੀ ਤਰ੍ਹਾਂ ਸਾਫ਼ ਕਰਕੇ ਨਮਕ ਲਗਾ ਕੇ ਰੱਖ ਦਿੱਤਾ ਸੀ ਤੇ ਸਵੇਰੇ ਉੱਠਦੇ ਹੀ ਪਹਿਲਾਂ ਮੈਂ ਧੋ ਕੇ, ਵਾਸ਼ ਕਰਕੇ ਅੱਛੀ ਤਰ੍ਹਾਂ ਪੱਖੇ ਥੱਲੇ ਰੱਖ ਦਿੱਤੇ ਸੀ। ਦੇਖੋ, ਬਿਲਕੁਲ ਸੁੱਕੇ ਹੋਏ ਨੇ, ਕਿਉਂਕਿ ਜਦੋਂ ਇਹਦੇ 'ਚ ਪਾਣੀ ਰਹਿ ਜਾਂਦਾ ਨਾ ਤੇ ਫਿਰ ਨਹੀਂ ਅੱਛੇ ਬਣਦੇ, ਗਿੱਲੇ ਗਿੱਲੇ ਫਿਰ ਉਹ ਵਿੱਚ ਕਰਦੇ ਨੇ। ਮੈਂ ਛੋਟੇ ਛੋਟੇ ਹਮੇਸ਼ਾ ਲੈਂਦੀ ਹੁੰਦੀ ਕਰੇਲੇ। ਛੋਟੇ ਕਰੇਲੇ ਬਹੁਤ ਹੀ ਵਧੀਆ ਬਣਦੇ ਨੇ ਔਰ ਖਾਣ 'ਚ ਵੀ ਮਜ਼ਾ ਆਉਂਦਾ। ਬਸ ਇੱਕ ਪੀਸ ਲਓ ਤੇ ਆਰਾਮ ਨਾਲ ਖਾ ਲਓ। ਫਿਰ ਵੱਡੇ ਹੁੰਦੇ ਨੇ ਤੇ ਵਿੱਚ ਹੀ ਉਹ ਪਏ ਰਹਿ ਜਾਂਦੇ ਨੇ, ਕਈ ਵਾਰੀ ਜੂਠੇ ਪਏ ਰਹਿ ਜਾਂਦੇ ਨੇ। ਇਸ ਵਾਸਤੇ ਓਨਾ ਕੁ ਸਾਈਜ਼ ਲਿਆਇਆ ਕਰੋ, ਸੋਹਣੇ ਲੱਗਦੇ ਨੇ ਵੈਸੇ ਵੀ ਬਣੇ ਵੀ ਤੇ ਟੇਸਟੀ ਵੀ ਬਹੁਤ ਲੱਗਦੇ ਨੇ ਛੋਟੇ ਛੋਟੇ ਕਰੇਲੇ। ਇਹਨਾਂ 'ਚ ਕੁੜੱਤਣ ਵੀ ਬਹੁਤ ਘੱਟ ਹੁੰਦੀ ਹੈ। ਜਿਹੜੇ ਵੱਡੇ ਕਰੇਲੇ ਹੁੰਦੇ ਨੇ, ਉਹਨਾਂ 'ਚ ਕੁੜੱਤਣ ਬਹੁਤ ਜ਼ਿਆਦਾ ਹੁੰਦੀ ਹੈ। ਅਜੇ ਸਾਡਾ ਟਾਈਮ ਲੱਗੇਗਾ, ਅਸੀਂ 2 ਮਿੰਟ ਇਹਨੂੰ ਰੈਸਟ ਦਿੰਦੇ ਹਾਂ, ਠੀਕ ਹੈ ਜੀ। ਹਾਂਜੀ, ਸਾਡੇ ਕਰੇਲੇ ਹੋ ਗਏ ਨੇ ਤਿਆਰ। ਦੇਖੋ ਜੀ, ਬਿਲਕੁਲ ਸਾਰੇ ਮੈਂ ਫਰਾਈ ਕਰ ਲਏ ਨੇ। ਤੇਲ ਜਰਾ ਜ਼ਿਆਦਾ ਸੀ, ਮੈਂ ਕਟੋਰੀ 'ਚ ਕੱਢ ਲਿਆ, ਕਿਉਂਕਿ ਦੇਖੋ, ਇੰਨਾ ਕੁ ਤੇਲ ਹੋਣਾ ਚਾਹੀਦਾ ਜਿੰਨਾ ਸਾਡਾ ਮਸਾਲਾ ਵਿੱਚ ਰਚ ਜਾਵੇ, ਠੀਕ ਹੈ ਜੀ। ਜਦੋਂ ਤੁਸੀਂ ਕਰੇਲੇ ਨੂੰ ਤੋੜਨਾ, ਇਹ ਨਾ ਹੋਵੇ ਕਿ ਨਿਰਾ ਤੇਲ ਨਿਕਲਦਾ ਜਾਵੇ। ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਤੁਹਾਨੂੰ ਤੇਲ ਦੀ ਜ਼ਰੂਰਤ ਹੈ, ਤੁਸੀਂ ਓਨਾ ਪਾ ਸਕਦੇ ਹੋ। ਹੁਣ ਸਭ ਤੋਂ ਪਹਿਲੇ ਅਸੀਂ ਸੌਂਫ ਤੇ ਜੀਰਾ ਪਾਵਾਂਗੇ। ਮੈਂ ਥੋੜ੍ਹਾ ਥੋੜ੍ਹਾ ਲਿਆ, ਅੱਧਾ ਅੱਧਾ ਚਮਚ ਹੀ ਸੌਂਫ ਤੇ ਜੀਰਾ। ਤੇ ਹੁਣ ਅਸੀਂ ਇਹਨੂੰ ਭੁੰਨਾਂਗੇ ਅੱਛੀ ਤਰ੍ਹਾਂ। ਉਸ ਤੋਂ ਬਾਅਦ ਅਸੀਂ ਚੋਪਰ ਦੇ ਵਿੱਚ ਸਾਰਾ ਮਟੀਰੀਅਲ ਤਿਆਰ ਕੀਤਾ ਵਾ ਤੇ ਅਸੀਂ ਹੁਣ ਸਟਾਰਟ ਕਰਦੇ ਹਾਂ। ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਸੀ, ਮੈਂ ਗੈਸ 2 ਮਿੰਟ ਬੰਦ ਕਰਤੀ ਸੀ। ਤੇ ਹੁਣ ਅਸੀਂ ਤਿਆਰੀ ਕਰਾਂਗੇ ਤੜਕੇ ਦੀ। ਇੱਕ ਵਧੀਆ ਜਿਹਾ ਅਸੀਂ ਤੜਕਾ ਲਗਾਉਣਾ ਹੈਲਦੀ ਵੇ ਨਾਲ। ਹੁਣ ਅਸੀਂ ਪਾ ਦਾਂਗੇ ਥੋੜ੍ਹਾ ਜਿਹਾ ਲਸਣ ਤੇ ਅਦਰਕ ਦੀ ਪੇਸਟ। ਜਿੰਨੀ ਤੁਸੀਂ ਚਾਹੁੰਦੇ ਹੋ ਪਾ ਸਕਦੇ ਹੋ। ਅਗਰ ਬੱਚੇ ਖਾ ਲੈਂਦੇ ਨੇ, ਨਹੀਂ ਖਾਂਦੇ ਤੇ ਸਕਿਪ ਵੀ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ। ਬਸ ਇਹਦੇ ਨਾਲ ਟੇਸਟ ਜਰਾ ਅੱਛਾ ਹੋ ਜਾਂਦਾ ਹੈ, ਕਿਉਂਕਿ ਕਰੇਲਿਆਂ ਦਾ ਜਿਹੜਾ ਕੌੜਾਪਨ ਹੈ ਉਹ ਤੇ ਅਸੀਂ ਦੂਰ ਨਹੀਂ ਕਰ ਸਕਦੇ, ਪਰ ਅਸੀਂ ਇਸ ਮਟੀਰੀਅਲ ਪਾ ਕੇ ਉਹਦਾ ਟੇਸਟ ਜ਼ਰੂਰ ਵਧਾ ਸਕਦੇ ਹਾਂ। ਠੀਕ ਹੈ ਜੀ, ਹੁਣ ਅਸੀਂ ਪਾ ਦਾਂਗੇ ਪਿਆਜ਼। ਪਿਆਜ਼, ਟਮਾਟਰ ਤੇ ਹਰੀ ਮਿਰਚ ਅਸੀਂ ਇਕੱਠਾ ਹੀ ਗ੍ਰਾਈਂਡ ਕਰ ਲਿਆ ਸੀ। ਇਹ ਦੇਖੋ ਜੀ, ਮੈਂ ਸਾਰਾ ਮਟੀਰੀਅਲ ਇਕੱਠਾ ਹੀ ਤਿਆਰ ਕੀਤਾ ਸੀ ਔਰ ਇੱਕੋ ਵਾਰੀ ਪਾ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇੱਕ ਤਾਂ ਇਹਦਾ ਪਾਣੀ ਜਿਹੜਾ ਵਿੱਚ ਸੁੱਕ ਜਾਏਗਾ ਅੱਛੀ ਤਰ੍ਹਾਂ ਤੇ ਬਹੁਤ ਹੀ ਵਧੀਆ ਮਸਾਲਾ ਤਿਆਰ ਹੋ ਜਾਏਗਾ। ਠੀਕ ਹੈ ਜੀ। ਜੇ ਭੁੰਨਾਂਗੇ ਅਸੀਂ ਇਹਨੂੰ 2-3 ਮਿੰਟ ਦੇਖਾਂਗੇ, ਉਸ ਤੋਂ ਬਾਅਦ ਫਿਰ ਮਿਰਚ ਮਸਾਲੇ ਜੋ ਵੀ ਪਾਣਾ ਪਾਵਾਂਗੇ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਇਹਦੇ 'ਚ ਪਾਵਾਂਗੇ 2 ਕੁ ਚਮਚ ਵੇਸਣ ਦੇ, ਤਾਂ ਕਿ ਇਹ ਨਾਲ ਇਹ ਵੀ ਭੁੱਜ ਜਾਵੇ। ਵੇਸਣ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਹੋ ਜਾਂਦਾ ਇਹਦਾ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਨਾਲ ਹੀ ਭੁੰਨਣਾ ਸ਼ੁਰੂ ਕਰ ਦਾਂਗੇ। ਤੁਸੀਂ ਪਹਿਲੇ ਵੀ ਪਾ ਸਕਦੇ ਹੋ, ਅਗਰ ਤੁਹਾਡਾ ਭੁੱਜਿਆ ਹੋਇਆ ਵੇਸਣ ਪਿਆ ਤੇ ਤੁਸੀਂ ਐਂਡ ਤੇ ਪਾ ਲਓ। ਅਗਰ ਤੁਸੀਂ ਨਹੀਂ ਭੁੱਜਿਆ ਹੋਇਆ ਤੁਹਾਡਾ ਤੇ ਤੁਸੀਂ ਇਹਦੇ ਨਾਲ ਹੀ, ਮਟੀਰੀਅਲ ਦੇ ਨਾਲ ਹੀ ਪਾ ਕੇ ਤੇ ਇਹਨੂੰ ਅੱਛੀ ਤਰ੍ਹਾਂ ਭੁੰਨ ਲਵੋ। ਠੀਕ ਹੈ ਜੀ। ਵੇਸਣ ਦੇ ਨਾਲ ਇਹਦਾ ਬਹੁਤ ਵਧੀਆ ਟੇਸਟ ਹੋ ਜਾਂਦਾ ਔਰ ਜਿਹੜੀ ਬਾਈਂਡਿੰਗ ਹੈ ਉਹ ਵੀ ਬੜੀ ਵਧੀਆ ਆ ਜਾਂਦੀ ਹੈ ਇਹਦੀ, ਮਟੀਰੀਅਲ ਬਾਹਰ ਨਹੀਂ ਨਿਕਲਦਾ। ਠੀਕ ਹੈ ਜੀ। ਹੁਣ ਅਸੀਂ ਵੇਟ ਕਰਾਂਗੇ ਇਹਨੂੰ ਭੁੱਜਣ ਦੀ, ਅੱਛੀ ਤਰ੍ਹਾਂ ਲਾਲ ਹੋ ਜਾਣ ਪਿਆਜ਼, ਫਿਰ ਅਸੀਂ ਮਸਾਲੇ ਪਾਵਾਂਗੇ। ਹਾਂਜੀ, ਦੇਖੋ ਪਿਆਜ਼ ਤੁਹਾਡੇ ਲਾਲ ਹੋ ਗਏ ਨੇ ਸਾਡੇ। ਤੇ ਹੁਣ ਅਸੀਂ ਵੇਸਣ ਵੀ ਅੱਛੀ ਤਰ੍ਹਾਂ ਭੁੱਜ ਗਿਆ, ਕਿਉਂਕਿ ਦੇਖੋ ਤੇਲ ਨੂੰ ਨਾਲ ਹੀ ਵੇਸਣ ਨੇ ਚੂਸ ਲਿਆ। ਤੇ ਜਦੋਂ ਅਸੀਂ ਤੇਲ ਦੇ ਵਿੱਚ ਵੇਸਣ ਪਾਵਾਂਗੇ ਨਾ, ਤੇ ਉਹ ਆਪਣੇ ਆਪ ਹੀ ਤੇਲ ਨੂੰ ਖਿੱਚ ਲੈਂਦੀ ਆਪਣੇ ਵੱਲ। ਤੇ ਹੁਣ ਅਸੀਂ ਪਾ ਦਾਂਗੇ ਵਿੱਚ ਨਮਕ, ਮਿਰਚ, ਹਲਦੀ, ਜੋ ਵੀ ਪਾਣਾ ਮਟੀਰੀਅਲ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਚਾਟ ਮਸਾਲਾ। ਅਗਰ ਤੁਹਾਡੇ ਕੋਲ ਅਨਾਰਦਾਨਾ ਪਿਆ ਤੇ ਜ਼ਰੂਰ ਅਨਾਰਦਾਨਾ ਪਾਓ, ਅਨਾਰਦਾਨੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਹਾਂਜੀ, ਮੈਂ ਪਹਿਲੇ ਪਾਵਾਂਗੀ ਚਾਟ ਮਸਾਲਾ, ਅੱਧਾ ਕੁ ਚਮਚ ਚਾਟ ਮਸਾਲਾ ਪਾ ਲਓ। ਤੇ ਹੁਣ ਪਾਵਾਂਗੀ ਮੈਂ ਸੁੱਕਾ ਧਨੀਆ, ਅੱਧਾ ਚਮਚ ਸੁੱਕਾ ਧਨੀਆ, ਗਰਮ ਮਸਾਲਾ, ਮਸਾਲੇ ਸਾਰੇ ਉਹੀ ਪੈਣਗੇ। ਹੁਣ ਅਸੀਂ ਪਾ ਦਾਂਗੇ ਨਮਕ। ਨਮਕ ਤੁਸੀਂ ਮਟੀਰੀਅਲ ਦੇ ਹਿਸਾਬ ਨਾਲ ਪਾਣਾ, ਜਿੰਨਾ ਤੁਹਾਡੇ ਕੋਲ ਮਟੀਰੀਅਲ ਹੈ ਉਹਦੇ ਹਿਸਾਬ ਨਾਲ, ਜ਼ਿਆਦਾ ਤੇਜ਼ ਨਾ ਹੋ ਜਾਵੇ, ਕਿਉਂਕਿ ਫਿਰ ਜ਼ਿਆਦਾ ਤੇਜ਼ ਵੀ ਨਹੀਂ ਅੱਛਾ ਲੱਗਦਾ। ਹਲਦੀ ਪਾਵਾਂਗੇ ਥੋੜ੍ਹੀ ਜਿਹੀ, ਨਾਲ ਹੀ ਅਸੀਂ ਦੇਗੀ ਮਿਰਚ ਪਾ ਦਾਂਗੇ। ਠੀਕ ਹੈ ਜੀ। ਤੇ ਹੁਣ ਅਗਰ ਤੁਹਾਨੂੰ ਸੁੱਕਾ ਲੱਗ ਰਿਹਾ ਥੋੜ੍ਹਾ ਜਿਹਾ ਭੁੱਜਣ ਵਾਸਤੇ, ਤੇ ਤੁਸੀਂ ਇਹਦੇ 'ਚ ਦਹੀਂ ਵੀ ਯੂਜ਼ ਕਰ ਸਕਦੇ ਹੋ, ਬਟ ਪਾਣੀ ਨਾ ਪਾਣਾ, ਕਿਉਂਕਿ ਪਾਣੀ ਨਾ ਵਿੱਚੋਂ ਕਿਧਰੇ ਨਾ ਕਿਧਰੇ ਥੋੜ੍ਹਾ ਬਹੁਤਾ ਰਹਿ ਜਾਂਦਾ ਤੇ ਦਹੀਂ ਦਾ ਡਰ ਹੁੰਦਾ, ਉਹ ਸੁੱਕ ਜਾਂਦਾ ਜਲਦੀ। ਵੈਸੇ ਤੇ ਅਦਰਵਾਈਜ਼ ਤੁਹਾਨੂੰ ਪਾਉਣ ਦੀ ਜ਼ਰੂਰਤ ਹੀ ਨਹੀਂ। ਸਿਮ ਤੇ ਰੱਖ ਕੇ ਇਹਨੂੰ 2 ਕੁ ਮਿੰਟ ਭੁੰਨ ਲਓ ਤੇ ਤੁਹਾਡਾ ਮਸਾਲਾ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਣ ਗਿਆ ਮਸਾਲਾ ਸਾਡਾ। ਪਾਣੀ ਬਿਲਕੁਲ ਸੁੱਕ ਗਿਆ, ਦੇਖੋ ਪਾਣੀ ਬਿਲਕੁਲ ਨਹੀਂ ਹੈਗਾ। ਜਦੋਂ ਤੁਹਾਡੇ ਉਹਦੇ 'ਚ ਕਰੇਲੇ 'ਚ ਪਾਣੀ ਆ ਜਾਂਦਾ ਨਾ ਜਾਂ ਤੇਲ ਆ ਜਾਂਦਾ, ਜਦੋਂ ਅਸੀਂ ਤੋੜਦੇ ਆ ਨਾ ਤੇ ਉਹ ਬਾਹਰ ਨਿਕਲਦਾ ਭੁੜਕ ਕੇ, ਤੇ ਫਿਰ ਬਹੁਤ ਹੀ ਗੰਦਾ ਲੱਗਦਾ, ਖਾਣ ਵਿੱਚ ਵੀ ਮਜ਼ਾ ਨਹੀਂ ਆਉਂਦਾ। ਤੇ ਓਨਾ ਕੁ ਤੇਲ ਪਾਓ ਜਿੰਨਾ ਜ਼ਰੂਰਤ ਹੈ। ਇਹ ਦੇਖੋ ਜੀ, ਕਿੰਨਾ ਵਧੀਆ ਮਟੀਰੀਅਲ ਬਣ ਗਿਆ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਕਰੇਲਿਆਂ 'ਚ ਵੀ ਭਰ ਕੇ ਦੱਸਾਂਗੇ ਕਿ ਕਿਸ ਤਰ੍ਹਾਂ ਬਣਾਉਣਾ ਹੈ, ਕਿਸ ਤਰ੍ਹਾਂ ਭਰਨਾ ਅਸੀਂ। ਹੁਣ ਸਾਡੇ ਕਰੇਲੇ ਬਿਲਕੁਲ ਤਿਆਰ ਨੇ, ਮਸਾਲਾ ਵੀ ਤਿਆਰ ਹੈ, ਬਟ ਅਸੀਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਅਸੀਂ ਸਟਾਰਟ ਕਰਾਂਗੇ ਕੰਮ। ਠੀਕ ਹੈ ਜੀ।
ਗੈਸ ਅਸੀਂ ਬੰਦ ਕਰ ਦਿੰਦੇ ਹਾਂ ਹੁਣ ਤੇ ਅਸੀਂ ਵੇਟ ਕਰ ਰਹੇ ਹਾਂ ਤੇ ਠੰਡੇ ਹੋਣ ਦੀ। ਥੋੜ੍ਹਾ ਜਿਹਾ ਕੋਸਾ ਹੋ ਜਾਵੇ, ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਥੋੜ੍ਹਾ ਕੋਸਾ ਕੋਸਾ ਹੀ ਤੁਸੀਂ ਭਰ ਦਿਓ ਤਾਂ ਕਿ ਖਾਣ ਦੇ ਲਾਇਕ ਹੋ ਜਾਵੇ, ਠੀਕ ਹੈ ਜੀ। ਹਾਂਜੀ, ਤੁਸੀਂ ਇੱਕ ਇੱਕ ਇਸ ਤਰ੍ਹਾਂ ਕਰੇਲਾ ਲੈਣਾ ਔਰ ਮਟੀਰੀਅਲ ਨੂੰ ਚਮਚ ਦੇ ਵਿੱਚ ਲਗਾ ਕੇ ਇਸ ਤਰ੍ਹਾਂ ਲੈ ਕੇ ਔਰ ਕਰੇਲੇ ਦੇ ਵਿੱਚ ਇਸ ਤਰ੍ਹਾਂ ਤੁਸੀਂ ਭਰ ਦੇਣਾ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਮਸਾਲਾ। ਔਰ ਵੈਸੇ ਵੀ ਮਸਾਲੇ ਤੋਂ ਹੀ ਦਿਲ ਕਰਦਾ ਪਿਆ ਕਿ ਅਸੀਂ ਇਹਨੂੰ ਖਾ ਹੀ ਲਈਏ ਇਸ ਤਰ੍ਹਾਂ ਹੀ। ਤੁਸੀਂ ਜਿੰਨਾ ਮਟੀਰੀਅਲ ਭਰਨਾ ਭਰ ਲਓ ਇਹਦੇ ਵਿੱਚ, ਤੇ ਇੱਕ ਇੱਕ ਇਸ ਤਰ੍ਹਾਂ ਹੀ ਉਠਾਈ ਜਾਣਾ ਤੇ ਇੱਕ ਇੱਕ ਅਸੀਂ ਕਰੀ ਜਾਣਾ, ਠੀਕ ਹੈ ਜੀ। ਹੁਣ ਅਸੀਂ ਦੂਸਰਾ ਕਰੇਲਾ ਲੈ ਲੈਣਾ। ਇਸ ਤਰ੍ਹਾਂ ਹੀ ਅਸੀਂ ਸਾਰੇ ਕਰੇਲੇ ਇੱਕ ਇੱਕ ਕਰਕੇ ਭਰ ਲਵਾਂਗੇ। ਅਗਰ ਤੁਸੀਂ ਕੱਚਾ ਮਟੀਰੀਅਲ ਭਰਨਾ ਚਾਹੁੰਦੇ ਹੋ, ਉਹ ਵੀ ਭਰ ਸਕਦੇ ਹੋ, ਪਰ ਇਹ ਹੁੰਦਾ ਕਿ ਉਹਦੇ ਉੱਤੇ ਤੁਸੀਂ ਧਾਗੇ ਦੇ ਨਾਲ, ਪਹਿਲੇ ਪੁਰਾਣੀਆਂ ਲੇਡੀਜ਼ ਜਿਹੜੀਆਂ ਹੁੰਦੀਆਂ ਸੀ, ਧਾਗੇ ਨਾਲ ਬੰਨ੍ਹ ਦਿੰਦੀਆਂ ਸੀ। ਅਸੀਂ ਆਪਣੇ ਮਦਰ ਨੂੰ ਇੰਝ ਹੀ ਦੇਖਦੇ ਹੁੰਦੇ ਸੀ। ਤੇ ਉਹ ਤਾਂ ਜੇ ਤੁਸੀਂ ਕੱਚਾ ਭਰਨਾ, ਕੱਚਾ ਭਰ ਕੇ ਫਿਰ ਤੁਸੀਂ ਫਰਾਈ ਕਰ ਸਕਦੇ ਹੋ। ਇਸ ਤਰ੍ਹਾਂ ਭਰਨਾ ਤੇ ਇਸ ਤਰ੍ਹਾਂ ਵੀ ਭਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਨਿਕਾਲ ਨਿਕਾਲ ਕੇ ਇੱਕ ਇੱਕ ਤੁਸੀਂ ਭਰਦੇ ਜਾਓ। ਜੇ ਤੁਹਾਡਾ ਮਟੀਰੀਅਲ ਬਚ ਜਾਂਦਾ, ਤੁਸੀਂ ਦੂਸਰੀ ਸਬਜ਼ੀ 'ਚ ਇਹਨੂੰ ਯੂਜ਼ ਕਰ ਲਓ, ਕਿਉਂਕਿ ਇਹਦੇ ਵਿੱਚ ਤੁਸੀਂ ਬੀਜ ਵਗੈਰਾ ਨਹੀਂ ਪਾਏ, ਉਹ ਦੂਸਰੀ ਸਬਜ਼ੀ 'ਚ ਵੀ ਯੂਜ਼ ਹੋ ਜਾਣਗੇ। ਇਹ ਦੇਖੋ ਜੀ, ਸਾਰੇ ਇਸ ਤਰ੍ਹਾਂ ਇੱਕ ਇੱਕ ਕਰਕੇ ਤੁਸੀਂ ਸਾਰੇ ਭਰ ਲੈਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕਰੇਲੇ ਮੈਂ ਭਰ ਲਏ ਨੇ ਔਰ ਮੇਰੇ ਕੋਲ ਦੇਖੋ ਮਸਾਲਾ ਬਚ ਗਿਆ ਥੋੜ੍ਹਾ ਜਿਹਾ, ਕਿਉਂਕਿ ਲੇਡੀਜ਼ ਨੂੰ ਪਤਾ ਹੀ ਹੁੰਦਾ, ਤਕਰੀਬਨ ਰੋਜ਼ ਕੰਮ ਕਰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਕਿੰਨਾ ਮਸਾਲਾ ਬਣਾਉਣਾ ਹੈ। ਔਰ ਤੁਸੀਂ ਆਪਣੇ ਆਈਡੀਆ ਨਾਲ ਬਣਾ ਲੈਣਾ, ਅੱਧਾ ਕਿਲੋ ਦੇ ਹਿਸਾਬ ਨਾਲ ਜਾਂ ਕਿਲੋ ਦੇ ਹਿਸਾਬ ਨਾਲ। ਜੇ ਅਗਰ ਬਚ ਵੀ ਜਾਂਦਾ ਤਾਂ ਮਸਾਲਾ ਤੁਹਾਡਾ ਤਿਆਰ ਹੈ, ਤੁਸੀਂ ਇਹਦੇ 'ਚ ਕੋਈ ਵੀ ਵੈਜੀਟੇਬਲ ਬਣਾ ਸਕਦੇ ਹੋ, ਠੀਕ ਹੈ ਜੀ। ਮਸਾਲੇ ਨੂੰ ਸੁੱਟਣਾ ਥੋੜ੍ਹਾ, ਆਪਾਂ ਯੂਜ਼ ਕਰ ਸਕਦੇ ਹਾਂ। ਕੋਈ ਵੀ ਸਬਜ਼ੀ ਬਣਾਉਣੀ, ਉਹਦੇ ਯੂਜ਼ ਕਰ ਲਓ। ਤੇ ਕਰੇਲਿਆਂ ਨੂੰ ਇਸ ਤਰ੍ਹਾਂ ਭਰ ਲਓ, ਪੂਰੇ ਪੂਰੇ ਕਰੇਲੇ ਭਰਨੇ ਨੇ। ਅੱਛੀ ਤਰ੍ਹਾਂ ਇਹਨੂੰ ਮਟੀਰੀਅਲ ਨੂੰ ਵਿੱਚ ਪੂਰਾ ਭਰਨਾ, ਦੇਖੋ ਜੀ, ਤਾਂ ਹੀ ਸਵਾਦ ਆਏਗਾ ਕਰੇਲਾ ਖਾਣ ਦਾ। ਔਰ ਕਰੇਲੇ ਤੇ ਵੈਸੇ ਵੀ ਸਭ ਦੇ ਫੇਵਰੇਟ ਨੇ, ਔਰ ਦੂਸਰਾ ਇਹ ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਬੈਨੀਫਿਟ ਹੁੰਦੇ ਨੇ। ਤੇ ਜ਼ਰੂਰ ਇਸ ਤਰ੍ਹਾਂ ਬਣਾ ਕੇ ਦੇਖਣਾ। ਕੋਈ ਦੇਖ ਲਓ, ਮੈਂ ਬਾਹਰ ਦਾ ਮਟੀਰੀਅਲ ਨਹੀਂ ਪਾਇਆ, ਘਰ ਦੀਆਂ ਚੀਜ਼ਾਂ ਹੀ ਨੇ ਸਾਰੀਆਂ, ਪਿਆਜ਼, ਟਮਾਟਰ ਵਗੈਰਾ, ਹਰੀ ਮਿਰਚ, ਮਸਾਲੇ ਨੇ ਘਰ ਦੇ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ ਔਰ ਜ਼ਰੂਰ ਬਣਾਉਣਾ ਇੱਕ ਵਾਰੀ, ਠੀਕ ਹੈ ਜੀ। ਇਹਦੇ 'ਚ ਵੇਸਣ ਜ਼ਰੂਰ ਪਾਉਣਾ ਨਾ, ਤੁਸੀਂ ਦੇਖਣਾ ਵੇਸਣ ਦਾ ਟੇਸਟ ਜਿਹੜਾ ਅਲੱਗ ਹੀ ਆਏਗਾ।
ਕਿਉਂਕਿ ਵੇਸਣ ਦਾ ਵੈਸੇ ਵੀ ਜਦੋਂ ਪਕੌੜੇ ਬਣਾਉਂਦੇ ਹਾਂ ਤਾਂ ਵੀ ਖਾਂਦੇ ਹਾਂ, ਕਿੰਨੇ ਵਧੀਆ ਹੁੰਦੇ ਆ। ਸਿਰਫ ਪਿਆਜ਼ਾਂ ਤੇ ਆਲੂਆਂ ਦਾ ਨਹੀਂ, ਸਿਰਫ ਵੇਸਣ ਦਾ ਹੀ ਟੇਸਟ ਆਉਂਦਾ ਤੁਹਾਨੂੰ, ਆਲੂ ਪਿਆਜ਼ ਦਾ ਨਹੀਂ ਆਉਂਦਾ। ਜਦੋਂ ਅਸੀਂ ਵੇਸਣ ਪਾ ਦਿੰਦੇ ਹਾਂ, ਵੇਸਣ ਦਾ ਟੇਸਟ ਹੀ ਅਲੱਗ ਹੋ ਜਾਂਦਾ। ਤੇ ਇਹਦੇ 'ਚ ਵੇਸਣ 2 ਚਮਚ ਤੁਸੀਂ ਜ਼ਰੂਰ ਪਾਉਣਾ, ਠੀਕ ਹੈ? ਜਦੋਂ ਭੁੰਨਦੇ ਹੋ, ਜੇ ਤੁਹਾਡੇ ਕੋਲ ਭੁੱਜਿਆ ਹੋਇਆ ਵੇਸਣ ਹੈ ਤੇ ਤੁਸੀਂ ਐਂਡ ਤੇ ਪਾ ਲਓ, ਅਗਰ ਕੱਚਾ ਹੈ ਤੇ ਤੁਸੀਂ ਉਸੇ ਵਕਤ ਪਾ ਦਿਓ, ਮਸਾਲੇ ਦੇ ਨਾਲ ਹੀ ਭੁੱਜ ਜਾਏਗਾ ਤੇ ਬਹੁਤ ਹੀ ਵਧੀਆ ਟੇਸਟੀ ਬਣ ਜਾਏਗਾ। ਤੇ ਇਸ ਤਰ੍ਹਾਂ ਹੀ ਇੱਕ ਵਾਰੀ ਜ਼ਰੂਰ ਬਣਾ ਕੇ ਮੈਨੂੰ ਅੱਛੇ ਅੱਛੇ ਕਮੈਂਟ ਦੇਣਾ, ਤੇ ਮੈਂ ਤੁਹਾਡੇ ਕਮੈਂਟ ਕਰਕੇ ਮੈਨੂੰ ਹੱਲਾਸ਼ੇਰੀ ਮਿਲਦੀ ਹੈ ਤੇ ਮੈਂ ਅੱਛੇ ਅੱਛੇ ਵੀਡੀਓ ਪਾਉਂਦੀ ਹਾਂ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।